ਜਿਹੜਾ ਇਹਨਾਂ ਦੇ ਆਪ ਦੇ ਵਾਦੇ ਸੀ ਉਹਦੇ ਮੁਤਾਬਕ ਇਹ ਕਹਿੰਦੇ ਸੀ 2024 'ਚ ਸਾਡੀ ਆਮਦਨ ਦੁੱਗਣੀ ਕਰ ਦਾਂਗੇ ਉਹਦੇ ਮੁਤਾਬਕ ਮੁਤਾਬਕ ਵੀ ਸਾਡਾ 2800 ਰੁਪਏ ਦੀ ਰੇਟ ਬਣਦਾ ਆਮਦਨ ਦੁੱਗਣੀ ਦੇ ਹਿਸਾਬ ਨਾਲ ਪਰ ਜਿਹੜਾ ਅਸੀਂ ਚਾਹੁੰਦੇ ਸੀ ਸਾਡੀ ਜਿਹੜੀ ਬਾਸਮਤੀ ਅਸੀਂ ਪੈਦਾ ਕਰਦੇ ਆ ਇੱਥੇ ਜਿਹੜੀ ਸਾਡਾ ਪਾਣੀ ਵੀ ਬਚਾਉਂਦੀ ਆ ਉਹਦਾ ਵੀ ਇਹਨਾਂ ਨੇ ਕੋਈ ਐਮਐਸਪੀ ਕੇਂਦਰ ਸਰਕਾਰ ਨੇ ਤੈਅ ਨਹੀਂ ਕੀਤੀ ਕੇਂਦਰ ਵੀ ਅਸੀਂ ਕਿਸਾਨਾਂ ਨੂੰ ਹੋਰ ਲਾਹਾ ਦੇਣਾ ਕਿਸਾਨਾਂ ਨੂੰ ਕਰਜ਼ੇ ਚੋਂ ਕੱਢਣਾ ਕਿਸਾਨ ਤਾਂ ਹੀ ਕਰਜ਼ੇ ਚੋਂ ਨਿਕਲੂਗਾ ਜੇ ਜੇ ਸਾਨੂੰ ਸੀ2+50% ਦੇ ਹਿਸਾਬ ਨਾਲ ਤੁਸੀਂ ਸਾਨੂੰ ਭਾਤ ਮੋਗੇ ਪਰ ਇੱਕ ਨਾਕਾਮਜਾਬ ਹੋਈਆ ਸਰਕਾਰ ਅੱਜ ਕੇਂਦਰ ਸਰਕਾਰ ਨੇ 14 ਫਸਲਾਂ ਦੇ ਉੱਪਰ ਜਿਹੜੀ ਆ ਮਿਨਿਮਮ ਸਪੋਰਟ ਪ੍ਰਾਈਸ ਐਮਐਸਪੀ ਅਨਾਉਂਸ ਕੀਤੀ ਆ ਝੋਨੇ ਦੇ ਉੱਪਰ 114 17 ਰੁਪਏ ਵਧਾਏ ਆ ਜਿਹੜੇ ਬੜੇ ਘੱਟ ਨੇ ਛੇ ਸਾਢੇ 6% ਬਣਦਾ ਜਿਹੜਾ ਇਹਨਾਂ ਦੇ ਆਪਦੇ ਵਾਦੇ ਸੀ ਉਹਦੇ ਮੁਤਾਬਕ ਇਹ ਕਹਿੰਦੇ ਸੀ 2024 ਤੁਹਾਡੀ ਆਮਦਨ ਦੁਗਣੀ ਕਰ ਦਾਂਗੇ ਉਹਦੇ ਮੁਤਾਬਕ ਵੀ ਸਾਡਾ 2800 ਰੁਪਏ ਰੇਟ ਬਣਦਾ ਆਮਦਨ ਦੁਗਣੀ ਦੇ ਹਿਸਾਬ ਨਾਲ ਜੇ ਸੀ2 ਪਲੱਸ 50 ਦਾ ਗਣੀਏ ਤਾਂ ਸਾਡਾ 3000 ਰੁਪਏ ਤੋਂ ਉੱਪਰ ਜਿਹੜਾ ਝੋਨੇ ਦਾ ਰੇਟ ਬਣਦਾ ਇਸ ਤਰ੍ਹਾਂ ਮੱਕੀ ਦਾ ਰੇਟ ਉਹ ਵੀ ਇੰਨਾ ਕੁ 6 6.5% ਵਧਾਇਆ ਉਹ ਵੀ ਸਾਡਾ 27-2800 ਰੁਪਏ ਬਣਦਾ ਤੇ ਦੂਸਰੀਆਂ ਜਿਹੜੀਆਂ ਮੂੰਗੀ ਤੇ ਜਿਹੜੀਆਂ ਬਾਹਰੋਂ ਮੰਗਵਾਉਂਦੇ ਨੇ ਦਾਲਾਂ ਉਹਨਾਂ ਦੇ ਰੇਟ ਵੀ ਬੜੇ ਘੱਟ ਵਧਾਏ ਗਏ ਨੇ ਉਹ ਵੀ ਰੇਟ ਵਧਾਉਣੇ ਚਾਹੀਦੇ ਸੀ ਤਾਂ ਕਿ ਜਿਹੜਾ ਹਾਰਡ ਕੈਸ਼ ਦੇ ਕੇ ਅਸੀਂ ਬਾਹਰੋਂ ਸਮਾਨ ਮੰਗਵਾਉਨੇ ਆ ਉਹ ਨਾ ਮੰਗਵਾਇਆ ਜਾਵੇ ਇਸ ਤਰ੍ਹਾਂ ਜਿਹੜਾ ਅਸੀਂ ਚਾਹੁੰਦੇ ਸੀ ਸਾਡੀ ਜਿਹੜੀ ਬਾਸਮਤੀ ਅਸੀਂ ਪੈਦਾ ਕਰਦੇ ਆ ਇੱਥੇ ਜਿਹੜੀ ਸਾਡਾ ਪਾਣੀ ਵੀ ਬਚਾਉਂਦੀ ਆ ਉਹਦਾ ਵੀ ਇਹਨਾਂ ਨੇ ਕੋਈ ਐਮਐਸਪੀ ਕੇਂਦਰ ਸਰਕਾਰ ਨੇ ਤੈਅ ਨਹੀਂ ਕੀਤੀ ਅਸੀਂ ਇਹੀ ਬੇਨਤੀ ਕਰਾਂਗੇ ਵੀ ਫੌਰੀ ਤੌਰ ਤੇ ਜਿਹੜੀ ਉਹਦੀ ਵੀ ਐਮਐਸਪੀ ਜਿਹੜੀ ਆ ਬਾਸਮਤੀ ਦੀ ਵੀ ਤੈਅ ਕੀਤੀ ਜਾਵੇ ਤੇ ਇਹਨਾਂ ਦੇ ਰੇਟ ਤੇ ਵੀ ਹੋਰ ਗੌਰ ਕੀਤੀ ਜਾਵੇ ਕਹਿੰਦੇ ਵੀ ਅਸੀਂ ਕਿਸਾਨਾਂ ਨੂੰ ਹੋਰ ਲਾਹਾ ਦੇਣਾ ਕਿਸਾਨਾਂ ਨੂੰ ਕਰਜ਼ੇ ਚੋਂ ਕੱਢਣਾ ਸਾਂਤਾਂ ਹੀ ਕਰਜ਼ੇ ਚੋਂ ਨਿਕਲੂਗਾ ਇਸ ਸਟੇਜ ਸਾਨੂੰ C2+50% ਦੇ ਹਿਸਾਬ ਨਾਲ ਤੁਸੀਂ ਸਾਨੂੰ ਭਾਅ ਦੇਵੋਗੇ ਪਰ ਇੱਕ ਨਾਕਾਮਜਾਬ ਹੋਈਆ ਸਰਕਾਰ ਅਸੀਂ ਬੇਨਤੀ ਕਰਾਂਗੇ ਦੁਬਾਰਾ ਇੱਥੇ ਸੋਚਿਆ ਵਿਚਾਰਿਆ ਜਾਵੇ ਜਿਹੜਾ ਇਹਨਾਂ ਦੇ ਆਪਦੇ ਵਾਅਦੇ ਸੀ ਉਹਦੇ ਮੁਤਾਬਕ ਇਹ ਕਹਿੰਦੇ ਸੀ 2024 ਤੁਹਾਡੀ ਆਮਦਨ ਦੁੱਗਣੀ ਕਰ ਦਾਂਗੇ ਉਹਦੇ ਮੁਤਾਬਕ ਵੀ ਸਾਡਾ 2800 ਰੁਪਏ ਰੇਟ ਬਣਦਾ ਆਮਦਨ ਦੁੱਗਣੀ ਦੇ ਹਿਸਾਬ ਨਾਲ ਤਰਾ ਜਿਹੜਾ ਅਸੀਂ ਚਾਹੁੰਦੇ ਸੀ ਸਾਡੀ ਜਿਹੜੀ ਬਾਸਮਤੀ ਅਸੀਂ ਪੈਦਾ ਕਰਦੇ ਆ ਇੱਥੇ ਜਿਹੜੀ ਸਾਡਾ ਪਾਣੀ ਵੀ ਬਚਾਉਂਦੀ ਆ ਉਹਦਾ ਵੀ ਇਹਨਾਂ ਨੇ ਕੋਈ ਐਮਐਸਪੀ ਕੇਂਦਰ ਸਰਕਾਰ ਨੇ ਤੈਅ ਨਹੀਂ ਕੀਤੀ ਕਹਿੰਦੇ ਵੀ ਅਸੀਂ ਕਿਸਾਨਾਂ ਨੂੰ ਹੋਰ ਲਾਹਾ ਦੇਣਾ ਕਿਸਾਨਾਂ ਨੂੰ ਕਰਜ਼ੇ ਚੋਂ ਕੱਢਣਾ ਕਿਸਾਨ ਤਾਂ ਹੀ ਕਰਜ਼ੇ ਚੋਂ ਨਿਕਲੂਗਾ ਜੇ ਜੇ ਸਾਨੂੰ ਸੀ2+50% ਦੇ ਹਿਸਾਬ ਨਾਲ ਤੁਸੀਂ ਸਾਨੂੰ ਭਾਤ ਮੋਗੇ ਪਰ ਇੱਕ ਨਾ ਕਾਮਯਾਬ ਹੋਈ ਆ ਸਰਕਾਰ ਅੱਜ ਕੇਂਦਰ ਸਰਕਾਰ ਨੇ 14 ਫਸਲਾਂ ਦੇ ਉੱਪਰ ਜਿਹੜੀ ਐ ਮਿਨਿਮਮ ਸਪੋਰਟ ਪ੍ਰਾਈਸ ਐਮ ਐਸ ਪੀ ਅਨਾਉਂਸ ਕੀਤੀ ਆ ਝੋਨੇ ਦੇ ਉੱਪਰ 114 17 ਰੁਪਏ ਵਧਾਏ ਆ ਜਿਹੜੇ ਬੜੇ ਘੱਟ ਨੇ 6.5% ਬਣਦਾ ਜਿਹੜਾ ਇਹਨਾਂ ਦੇ ਆਪਦੇ ਵਾਦੇ ਸੀ ਉਹਦੇ ਮੁਤਾਬਕ ਇਹ ਕਹਿੰਦੇ ਸੀ 2024 ਤੋਦੀ ਆਮਦਨ ਦੁਗਣੀ ਕਰ ਦਾਂਗੇ ਉਹਦੇ ਮੁਤਾਬਕ ਮੁਤਾਬਕ ਵੀ 122800 ਰੁਪਏ ਰੇਟ ਬਣਦਾ ਆਮਦਨ ਦੁਗਣੀ ਦੇ ਹਿਸਾਬ ਨਾਲ ਜੇ ਸੀ2+50 ਦਾ ਗਣੀਏ ਤਾਂ ਸਾਡਾ 3000 ਰੁਪਏ ਤੋਂ ਉੱਪਰ ਜਿਹੜਾ ਝੋਨੇ ਦਾ ਰੇਟ ਬਣਦਾ ਇਸ ਤਰ੍ਹਾਂ ਮੱਕੀ ਦਾ ਰੇਟ ਉਹ ਵੀ ਇੰਨਾ 6 6% ਵਧਾਇਆ ਉਹ ਵੀ ਸਾਡਾ 27-2800 ਰੁਪਏ ਬਣਦਾ ਤੇ ਦੂਸਰੀਆਂ ਜਿਹੜੀਆਂ ਮੂੰਗੀ ਤੇ ਜਿਹੜੀਆਂ ਬਾਹਰੋਂ ਮੰਗਵਾਉਂਦੇ ਨੇ ਦਾਲਾਂ ਉਹਨਾਂ ਦੇ ਰੇਟ ਵੀ ਬੜੇ ਘੱਟ ਵਧਾਏ ਗਏ ਨੇ ਉਹ ਵੀ ਰੇਟ ਵਧਾਉਣੇ ਚਾਹੀਦੇ ਸੀ ਤਾਂ ਕਿ ਜਿਹੜਾ ਹਾਰਡ ਕੈਸ਼ ਤੇ ਕੇ ਅਸੀਂ ਬਾਹਰੋਂ ਸਮਾਨ ਮੰਗਵਾਉਨੇ ਆ ਉਹਨਾ ਮੰਗਵਾਇਆ ਜਾਵੇ ਇਸ ਤਰ੍ਹਾਂ ਜਿਹੜਾ ਅਸੀਂ ਚਾਹੁੰਦੇ ਸੀ ਸਾਡੀ ਜਿਹੜੀ ਬਾਸਮਤੀ ਅਸੀਂ ਪੈਦਾ ਕਰਦੇ ਆ ਇੱਥੇ ਜਿਹੜੀ ਸਾਡਾ ਪਾਣੀ ਵੀ ਬਚਾਉਂਦੀ ਆ ਉਹਦਾ ਵੀ ਇਹਨਾਂ ਨੇ ਕੋਈ ਐਮਐਸਪੀ ਕੇਂਦਰ ਸਰਕਾਰ ਨੇ ਤੈਅ ਨਹੀਂ ਕੀਤੀ ਅਸੀਂ ਇਹੀ ਬੇਨਤੀ ਕਰਾਂਗੇ ਵੀ ਫੌਰੀ ਤੌਰ ਤੇ ਜਿਹੜੀ ਉਹਦੀ ਵੀ ਐਮਐਸਪੀ ਜਿਹੜੀ ਹੈ ਬਾਸਪਤੀ ਦੀ ਵੀ ਤੈਅ ਕੀਤੀ ਜਾਵੇ ਤੇ ਇਹਨਾਂ ਦੇ ਰੇਟ ਤੇ ਵੀ ਹੋਰ ਗੌਰ ਕੀਤੀ ਜਾਵੇ ਕਹਿੰਦੇ ਵੀ ਅਸੀਂ ਕਿਸਾਨਾਂ ਨੂੰ ਹੋਰ ਲਾਹਾ ਦੇਣਾ ਕਿਸਾਨਾਂ ਨੂੰ ਕਰਜ਼ੇ ਚੋਂ ਕੱਢਣਾ ਕਿਸਾਨ ਤਾਂ ਹੀ ਕਰਜ਼ੇ ਚੋਂ ਨਿਕਲੂਗਾ ਕਿ ਸਟੇਜ ਸਾਨੂੰ ਸੀ2+50% ਦੇ ਹਿਸਾਬ ਨਾਲ ਤੁਸੀਂ ਸਾਨੂੰ ਭਾਤ ਮੋਗੇ ਪਰ ਇੱਕ ਨਾਕਾਮਜਾਬ ਹੋਈਆ ਸਰਕਾਰ ਅਸੀਂ ਬੇਨਤੀ ਕਰਾਂਗੇ ਦੁਬਾਰਾ ਇੱਥੇ ਸੋਚਿਆ ਵਿਚਾਰਿਆ ਜਾਵੇ